ਦੇਖੋ ਜੀ, ਪਿੰਡ ਭੋਏਵਾਲ ਜਦੋਂ ਸਾਨੂੰ ਪਤਾ ਲੱਗਿਆ, ਸਾਡੇ ਇੰਚਾਰਜ ਸਾਂਝ ਨੇ ਦੱਸਿਆ ਕਿ ਇੱਥੇ ਇੱਕ ਅਨਾਥ ਆਸ਼ਰਮ ਹੈਗਾ ਹੈ ਤੇ ਜਿੱਥੇ ਇੱਕ ਸੌ ਚਾਰ ਦੇ ਕਰੀਬ ਇੱਥੇ ਅ, ਲੋਕੀ ਹੈਗੇ ਨੇ, ਆਪਣੇ ਅ, ਬਜ਼ੁਰਗ ਵੀ ਹੈਗੇ ਨੇ, ਯੰਗ ਏਜ ਦੇ ਵੀ ਲੋਕ ਹੈਗੇ ਨੇ ਤੇ ਮੇਲ ਤੇ ਫੀਮੇਲ ਦੋਨੇ ਨੇ। ਤੇ ਜਦੋਂ ਸਾਨੂੰ ਪਤਾ ਲੱਗਿਆ ਕਿ ਇੱਥੇ ਡਾਕਟਰ ਅਰਜੁਨ ਵੇਦ ਜੀ ਨੇ ਇੱਕ ਬੜਾ ਵਧੀਆ ਉਪਰਾਲਾ ਕਰਕੇ ਇੱਥੇ ਮੈਡੀਕਲ ਕੈਂਪ ਦੀ ਫੈਸਿਲਿਟੀ ਵੀ ਸਾਨੂੰ ਨਾਲ ਹੀ ਰੱਖੀ ਹੈ, ਤੇ ਫਿਰ ਮੇਰੇ ਮਨ 'ਚ ਹੋਇਆ ਕਿ ਇੱਕ ਵਾਰੀ ਜੇ ਇੱਦਾਂ ਦੀ ਕੋਈ ਫੈਸਿਲਿਟੀ ਹੈਗੀ ਹੈ, ਆਪਣੇ ਇਲਾਕੇ 'ਚ ਹੈਗੀ ਹੈ, ਆਪਾਂ ਨੂੰ ਜ਼ਰੂਰ ਵਿਜ਼ਿਟ ਕਰਨਾ ਚਾਹੀਦਾ, ਆਪਾਂ ਨੂੰ ਦੇਖਣਾ ਚਾਹੀਦਾ। ਤੇ ਇੱਥੇ ਦੀਆਂ ਫੈਸਿਲਿਟੀਜ਼ ਜਿਹੜੀ ਜਿਹੜੀ ਹੈਗੀਆਂ, ਜਿਹੜੀ ਲੋਕਾਂ ਨਾਲ ਗੱਲਬਾਤ ਕਰਕੇ ਪਤਾ ਚੱਲਿਆ ਕਿ ਇੱਥੇ ਹਰਪ੍ਰੀਤ ਨੇ ਤੇ ਉਹਨਾਂ ਦੇ ਨਾਲ ਭਰਾ ਨੇ ਐਨ ਆਰ ਆਈ ਤੋਂ, ਆਸਟ੍ਰੇਲੀਆ ਤੋਂ ਆਪਣੇ, ਇਹ ਦੋਨਾਂ ਨੇ ਸਟਾਰਟ ਕੀਤਾ ਸੀਗਾ। ਹਰਪ੍ਰੀਤ ਸਾਡੇ ਮੁਲਾਜ਼ਮ ਹੀ ਨੇ ਤੇ ਇਹਨਾਂ ਨੇ ਸਟਾਰਟ ਕੀਤਾ ਸੀਗਾ ਕੁਛ ਦੋ ਹਜ਼ਾਰ ਅਠਾਰਾਂ ਉੱਨੀ ਦੇ ਨੇੜੇ ਤੇੜੇ ਉਪਰਾਲਾ ਹੋਇਆ ਸੀਗਾ ਸ਼ੁਰੂ। ਤੇ ਹੁਣ ਹੌਲੀ ਹੌਲੀ ਤੁਸੀਂ ਦੇਖ ਰਹੇ ਹੋ ਲੋਕ ਜੁੜਦੇ ਜਾ ਰਹੇ ਨੇ। ਜਦੋਂ ਜਿਵੇਂ ਜਿਵੇਂ ਲੋਕਾਂ ਨੂੰ ਪਤਾ ਚੱਲਦਾ ਜਾ ਰਿਹਾ, ਉੱਦਾਂ ਉੱਦਾਂ ਲੋਕ ਇੱਥੇ ਐਡਮਿਟ ਵੀ ਹੁੰਦੇ ਜਾ ਰਹੇ ਨੇ। ਇੱਥੇ ਜਿਹੜੀਆਂ ਫੈਸਿਲਿਟੀਜ਼ ਜਿਹੜੀਆਂ ਉਹ ਪ੍ਰੋਵਾਈਡ ਵੀ ਕਰੀਆਂ ਜਾ ਰਹੀਆਂ ਨੇ। ਜ਼ਿਆਦਾਤਰ ਜਿਹੜਾ ਹੈਗਾ ਇਹਨਾਂ ਦੀ ਹੈਂਡਲਿੰਗ ਇਹ ਆਪਣੇ ਆਪ ਤੋਂ ਕਰ ਰਹੇ ਨੇ, ਬਟ ਹੁਣ ਕਮਿਊਨਿਟੀ ਦੀ ਵੀ ਸਪੋਰਟ ਆਉਣੀ ਸ਼ੁਰੂ ਹੋ ਗਈ ਹੈ। ਮੈਂ ਇਹ ਚੀਜ਼ ਦੇਖਦਾ ਕਿ ਜਿਵੇਂ ਸਾਰਾ ਆਪਣਾ ਅ, ਆਪਣੀ ਸੁਸਾਇਟੀ ਦਾ ਪਾਰਟ ਹੈ ਕਿ ਇਹ ਸਭ ਤੋਂ ਆਪਣੇ ਡਿਸਐਡਵਾਂਟੇਜਡ, ਸਭ ਤੋਂ ਅੰਡਰ ਪ੍ਰਿਵਿਲੇਜਡ ਸੈਕਸ਼ਨਸ ਤੋਂ ਇੱਕ ਹੁੰਦੇ ਨੇ ਤੇ ਇਹੀ ਮਨੁੱਖਤਾ ਦੀ ਅਸਲੀ ਸੇਵਾ ਹੈ ਕਿ ਜਿਹੜੇ ਆਪਣੇ ਸਭ ਤੋਂ ਜ਼ਿਆਦਾ ਲੋੜਵੰਦ ਨੇ, ਆਪਾਂ ਉਹਨਾਂ ਦੀ ਸੇਵਾ ਕਰ ਸਕੀਏ। ਇਹ ਬਹੁਤ ਜ਼ਿਆਦਾ ਪੁੰਨ ਦਾ ਕੰਮ ਹੈ। ਬੜੀ ਹੀ ਵਧੀਆ, ਬੜਾ ਸ਼ਲਾਘਾਯੋਗ ਕਦਮ ਇਹਨਾਂ ਨੇ, ਹਰਪ੍ਰੀਤ ਤੇ ਇਹਨਾਂ ਦੇ ਪਿੰਡ ਵਾਸੀਆਂ ਨੇ, ਭੋਏਵਾਲ ਵਾਲਿਆਂ ਨੇ ਚੱਕਿਆ ਤੇ ਅ, ਅਸੀਂ ਇਹਨਾਂ ਨੂੰ ਆਸ਼ਵਾਸਨ ਦਿੱਤਾ ਹੈ। ਮੈਂ, ਡਿਪਟੀ ਸਾਹਿਬ ਇੱਥੇ ਨੇ, ਐਸਐਚਓ ਸਾਹਿਬ ਨੇ, ਡਾਕਟਰ ਸਾਹਿਬ ਵੀ ਨੇ, ਅਸੀਂ ਸਾਰਿਆਂ ਨੇ ਇਹਨਾਂ ਨੂੰ ਆਸ਼ਵਾਸਨ ਦਿੱਤਾ ਹੈ ਕਿ ਜਿਹੜਾ ਵੀ ਵੱਧ ਤੋਂ ਵੱਧ ਇਹਨਾਂ ਦੀ ਸਪੋਰਟ ਕਰੀਏ, ਇਹਨਾਂ ਦੀ ਮਦਦ ਕਰੀਏ ਤਾਂ ਕਿ ਇਹ ਫੱਲੇ ਫੁੱਲੇ ਤੇ ਸਾਡੇ ਜਿਹੜੇ ਕਮਿਊਨਿਟੀ ਦੇ ਸਭ ਤੋਂ ਅੰਡਰ ਪ੍ਰਿਵਿਲੇਜ ਸੈਕਸ਼ਨ ਹੈਗੇ ਨੇ, ਇਹਨਾਂ ਦੀ ਵੱਧ ਤੋਂ ਵੱਧ ਅਸੀਂ ਸਪੋਰਟ ਕਰਕੇ ਇਹਨਾਂ ਨੂੰ ਪੂਰੀ ਹੈਲਪ, ਇਹਨਾਂ ਦੀ ਮਦਦ ਪ੍ਰੋਵਾਈਡ ਕਰੀਏ।
ਸਰ, ਇੱਕ ਨਾ ਇਸ ਆਸ਼ਰਮ ਦੇ ਵਿੱਚ ਜਿਹੜੇ ਮੈਡੀਕਲ ਕੈਂਪ ਲਗਾਏ ਜਾਂਦੇ ਤਾਂ ਟੈਸਟ ਨੂੰ ਲੈ ਕੇ ਜਿਹੜੇ ਲੋਕ ਮੰਨ ਲਓ ਕਿ ਸੇਵਾ ਵਜੋਂ ਇੱਥੇ ਆਉਂਦੇ ਹੈਗੇ ਇੰਨੀ ਦੂਰ ਤੱਕ, ਤੁਸੀਂ ਦੇਖਿਆ ਰਸਤਾ ਸਰ, ਉਹਨਾਂ ਨੂੰ ਟੈਸਟ ਦੇ ਲਈ ਜਾਣਾ ਪੈਂਦਾ ਬਹੁਤ ਦੂਰ ਔਰ ਮਹਿੰਗੇ ਟੈਸਟ ਜਿਹੜੇ ਹੈਗੇ ਆ ਉਹ ਕਰਵਾਉਣੇ ਪੈਂਦੇ।
ਜੀ, ਮੇਰੇ ਨਾਲ ਹੁਣੀ ਗੱਲ ਕੀਤੀ ਹੈ ਜੀ ਅ, ਇੱਥੇ ਜਿਹੜੇ ਹੈਗੇ ਨੇ ਹਰਪ੍ਰੀਤ ਜੀ, ਉਹਨਾਂ ਨੇ ਅਸੀਂ ਇਹਨਾਂ ਨੂੰ ਕਿ ਦੱਸਿਆ ਕਿ ਅਸੀਂ ਸਪੋਰਟ ਕਰਾਂਗੇ।
ਜੀ।
ਪਿੰਡ ਦੀ ਸ਼ਾਮਲਾਟ ਦੀ ਜ਼ਮੀਨ ਹੈ, ਇਹਨਾਂ ਕੋਲ ਜਗ੍ਹਾ ਜਗ੍ਹਾ ਵੀ ਹੈਗੀ ਹੈ ਕਿ ਇੱਥੇ ਟੈਸਟਿੰਗ ਫੈਸਿਲਿਟੀਜ਼ ਲਈ ਇਹ ਲੈਬ ਖੋਲ੍ਹਣਾ ਚਾਹੁੰਦੇ ਨੇ। ਅਸੀਂ ਕੋਸ਼ਿਸ਼ ਕਰਾਂਗੇ ਡੀਸੀ ਮੈਡਮ ਨਾਲ ਗੱਲ ਕਰਕੇ ਕਿ ਜੇ ਇੱਥੇ ਕੋਈ ਨਾ ਕੋਈ ਫੈਸਿਲਿਟੀ ਪ੍ਰੋਵਾਈਡ ਕੀਤੀ ਜਾ ਸਕੇ, ਅਸੀਂ ਜ਼ਰੂਰ ਕਰਾਵਾਂਗੇ।
ਸਰ, ਇੱਕ ਲਾਸਟ ਸਵਾਲ ਹੈਗਾ ਕਿ ਇੱਕ ਤਰਫ ਜਿਹੜਾ ਹੈਗਾ ਪੰਜਾਬ ਪੁਲਿਸ ਜਿਹੜਾ ਹੈਗਾ ਸਾਂਝ ਦੇ ਵਿੱਚ ਵੀ ਵਧੀਆ ਸੇਵਾਵਾਂ ਨਿਭਾ ਰਹੀ ਹੈ, ਨਸ਼ਿਆਂ ਵਿਰੁੱਧ ਵੀ ਅਹ, ਕਹਿ ਲਈਏ ਕਿ ਇੱਕ ਵੱਡਾ ਉਪਰਾਲਾ ਪੁਲਿਸ ਕਰ ਰਹੀ ਹੈ ਔਰ ਇੱਕ ਕਿ ਸਮਾਜਿਕ ਸੇਵਾ ਦੇ ਤੌਰ ਦੇ ਉੱਤੇ ਜਦੋਂ ਇਹੋ ਜਿਹੇ ਅਨਾਥ ਆਸ਼ਰਮ ਜੇਕਰ ਕੋਈ ਇੱਕ ਪੁਲਿਸ ਮੁਲਾਜ਼ਮ ਚਲਾ ਰਹੇ ਹੋਣ ਤੇ ਮਾਣ ਵਾਲੀ ਗੱਲ ਹੈਗੀ, ਉਹਦੇ ਬਾਰੇ ਤੁਸੀਂ ਕੁਝ ਕਹਿਣਾ ਚਾਹੋ?
ਜੀ ਬਿਲਕੁਲ ਜੀ, ਅ, ਇੱਕ ਪੁਲਿਸ ਇੱਕ ਸੁਸਾਇਟੀ ਦਾ ਇੱਕ ਇੰਪੋਰਟੈਂਟ ਹਿੱਸਾ ਹੈ ਜੀ। ਪੁਲਿਸ ਵਾਲੇ ਵੀ ਅਸੀਂ ਸੁ- ਅਸੀਂ ਵੀ ਤੁਹਾਡੇ ਸਾਰੇ, ਅਸੀਂ ਸਾਰੇ ਭਰਾਵਾਂ ਪਰਿਵਾਰਾਂ ਵਾਂਗ ਪਰਿਵਾਰ ਦਾ ਹੀ ਹਿੱਸਾ ਹੈ। ਅਤੇ ਇਹ ਜੇ ਕੋਈ ਸਾਡਾ ਪੁਲਿਸ ਵਾਲਾ ਮੁਲਾਜ਼ਮ ਇਹ ਜਿਹੜੀ ਚੀਜ਼ ਨੂੰ ਸ਼ਲਾਘਾਯੋਗ ਕਦਮ ਨੂੰ ਸ਼ੁਰੂ ਕਰ ਰਿਹਾ, ਇਹਨੇ ਐਡਾ ਵੱਡਾ ਉਪਰਾਲਾ ਕੀਤਾ, ਇਹ ਸਾਡੇ ਪੂਰੀ ਪੰਜਾਬ ਪੁਲਿਸ ਲਈ, ਸਾਡੇ ਪੂਰੀ ਅੰਮ੍ਰਿਤਸਰ ਦਿਹਾਤੀ ਪੁਲਿਸ ਲਈ ਬੜਾ ਹੀ ਮਾਣ ਵਾਲੀ ਗੱਲ ਹੈ, ਬੜੀ ਫਖਰ ਵਾਲੀ ਗੱਲ ਹੈ। ਅਸੀਂ ਬੜੇ ਇੱਜ਼ਤ ਨਾਲ ਦੇਖਦੇ ਹਾਂ ਇਸ ਚੀਜ਼ ਨੂੰ ਕਿ ਇੰਨੀ ਸਖਤ ਡਿਊਟੀ ਹੋਣ ਦੇ ਬਾਵਜੂਦ ਵੀ ਐਡਾ ਵੱਡਾ ਇਹਨਾਂ ਨੇ ਆਸ਼ਰਮ, ਇੰਨੇ ਲੋਕਾਂ ਦੀ ਸੇਵਾ ਕਰਨਾ, ਉਹਨਾਂ ਨੂੰ ਮੈਨੇਜ ਕਰਨਾ, ਉਹ ਇਕੱਲੇ ਇਕੱਲੇ ਬੰਦੇ ਦੀ ਗੱਲਬਾਤ ਕਰਨਾ, ਅਤੇ ਜੇ ਉਹ ਕਦਮ ਚੱਕ ਰਹੇ ਨੇ ਤਾਂ ਬਹੁਤ ਹੀ ਵਧੀਆ ਉਪਰਾਲਾ ਹੈ। ਬਾਕੀ ਸਾਰੇ ਕੰਮ ਤਾਂ ਜੀ ਰੂਟੀਨ 'ਚ ਹੁੰਦੇ ਹੀ ਜਾ ਰਹੇ ਨੇ। ਹੁਣ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਸਰਕਾਰ ਨੇ, ਪੰਜਾਬ ਸਰਕਾਰ ਨੇ ਸ਼ੁਰੂ ਕੀਤਾ ਹੈ, ਉਹ ਵੀ ਚੱਲ ਹੀ ਰਿਹਾ ਹੈ, ਉਹ ਯੁੱਧ ਵੀ ਚੱਲ ਹੀ ਰਿਹਾ। ਉਹਦੇ ਯੁੱਧ ਦਾ ਹੀ ਇੱਕ ਹਿੱਸਾ ਇਹ ਵੀ ਹੈਗਾ ਕਿ ਆਪਣੀ ਨੇਕ ਨੀਤੀ ਚੱਲ ਕੇ ਜਿਹੜਾ ਆਪਣੇ ਸੁਸਾਇਟੀ ਵਾਸਤੇ, ਆਪਣੇ ਪਰਿਵਾਰਾਂ ਵਾਸਤੇ ਅਸੀਂ ਕੁਛ ਕਰਕੇ ਜਾ ਸਕੀਏ, ਤਾਂ ਜੋ ਸੁਸਾਇਟੀ ਨੂੰ ਇਹ ਵੀ ਰਵੇ ਕਿ ਪੰਜਾਬ ਪੁਲਿਸ ਸਿਰਫ ਜਿਹੜੇ ਨੈਗੇਟਿਵਿਟੀ ਫੈਲਾਈ ਜਾਂਦੀ ਹੈ ਉਹ ਚੀਜ਼ ਨਹੀਂ ਹੈਗੀ।
ਕਿੰਨੇ ਬੱਚੇ ਇੱਥੇ?
ਅਸੀਂ ਬਹੁਤ ਹੀ ਨੈਤਿਕਤਾ ਦੀ ਚਾਲ ਚੱਲਦੇ ਹਾਂ, ਬਹੁਤ ਹੀ ਸਹਿਣਸ਼ੀਲਤਾ ਨਾਲ ਚੱਲਦੇ ਹਾਂ, ਬਹੁਤ ਹੀ ਸੰਵੇਦਨਸ਼ੀਲਤਾ ਨਾਲ ਚੱਲਦੇ ਹਾਂ।
ਜਿਹੜਾ ਇੱਥੇ ਆਪਾਂ ਕੀ ਕਰਦੇ ਹਾਂ, ਕਿਵੇਂ ਇਹਨਾਂ ਨੂੰ ਹੋਰ ਕਿਵੇਂ ਕਰਦੇ ਹਾਂ?
ਅਤੇ ਇਹ ਜਿਹੜੀ ਇਹਨਾਂ ਨੇ ਹਰਪ੍ਰੀਤ ਉਹਨਾਂ ਨੇ ਇੱਥੇ ਸੇਵਾ ਕਰ ਰਹੇ ਨੇ, ਇਹ ਤੁਹਾਡੇ ਮੂਹਰੇ ਮੂਰਤੀ ਸਥਾਪਿਤ ਕੀਤੀ ਹੈ ਇਹਨਾਂ ਨੇ ਕਿ ਪੰਜਾਬ ਪੁਲਿਸ ਕਿੱਦਾਂ ਲੋਕਾਂ 'ਚ ਵਿਚਰ ਕੇ ਲੋਕਾਂ ਦੀ ਸੇਵਾ ਕਰ।
ਕੋਈ ਪਰੇਸ਼ਾਨੀ ਤਾਂ ਨਹੀਂ ਰਹੀ ਇੱਥੇ? ਆਲੇ ਦੁਆਲੇ ਗਿਆ ਸੀਗਾ ਅੱਜ ਚਰਚ ਖੋਇਆ?
ਮੈਂ ਕੋਈ ਨਹੀਂ, ਮੈਂ ਚਲੀ ਜਾਊਂਗੀ। ਮੈਂ ਆਪਣੇ ਰਿਸ਼ਤੇਦਾਰਾਂ ਨੂੰ ਉਹਨਾਂ ਕੋਲ ਚਲੀ ਗਈ। ਉਹਨੇ ਭਾਜੀ ਇਦਾਂ ਹੀ ਭੇਜ ਦਿੱਤਾ।
ਇੱਥੇ ਵੈਸੇ ਤੁਹਾਡਾ ਖਿਆਲ ਰੱਖਣ ਨੂੰ ਤੁਸੀਂ ਦੇਖ ਸਕਦੇ ਹੋ ਕਿ ਕੋਈ ਗੱਲ ਦਿੱਕਤ ਨਾ ਹੋਵੇ।
ਹਾਂਜੀ।
ਨਹੀਂ ਕਰ ਸਕਦੇ। ਠੀਕ ਹੈ ਮਾਤਾ ਜੀ, ਕਿੰਨੇ ਟਾਈਮ ਤੋਂ ਤੁਸੀਂ, ਕਿੰਨੇ ਟਾਈਮ ਤੋਂ ਤੁਸੀਂ ਇੱਥੇ?
ਪੰਜਵਾਂ ਮਹੀਨਾ ਲੱਗਾ ਮੈਨੂੰ।
ਪੰਜਵਾਂ ਮਹੀਨਾ। ਕਿੱਥੇ ਤੋਂ ਵੈਸੇ ਤੁਸੀਂ? ਵੈਸੇ ਕਿੱਥੇ ਤੋਂ ਹੋ ਤੁਸੀਂ? ਪਿੰਡ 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 ਕਿੱਥੇ ਤੋਂ? ਕੀੜੀ ਫਗਾਨਾ, ਗੁਰਦਾਸਪੁਰ।
ਕੀੜੀ ਫਗਾਨਾ ਕਾਹਨੂੰਵਾਨ ਦਾ ਲੱਗ।
ਗੁਰਦਾਸਪੁਰ ਲਿਖੋ।
ਕਾਹਨੂੰਵਾਨ ਦਾ ਲੱਗ।
ਤੁਸੀਂ ਮੈਨੂੰ ਦੱਸਿਓ ਤੇ ਪਿੰਡ ਪੁੰਡ ਸਾਰੀਆਂ ਡਿਟੇਲਸ ਲੈ ਲਓ।
ਕਾਹਨੂੰਵਾਨ ਥਾਣਾ ਵੀ ਲੈ।
ਠੀਕ ਹੈ ਸਰ। ਮੈਂ ਐਸਐਸਪੀ ਗੁਰਦਾਸਪੁਰ ਸਾਹਿਬ ਨਾਲ ਗੱਲ ਕਰਕੇ ਆਪਾਂ ਇਹਨਾਂ ਦੇ ਪ੍ਰੋਬਲਮ।
ਪਰਿਵਾਰ ਦਾ ਪਤਾ ਲੱਗਾ ਕਿ ਫੈਮਿਲੀ ਜਿਹੜੀ ਹੈ।
ਕਿਉਂਕਿ ਅੱਠ ਸਾਲ ਅੱਠ ਸਾਲ ਦੀ ਜਿਹੜੀ ਹੈ।